Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਆਈ ਏ ਐਸ ਅਫਸਰ ਵੱਲੋਂ ਆਂਗਣਵਾੜੀ ਵਰਕਰਾਂ ਦਾ ਸਨਮਾਨ ਕੀਤਾ ਗਿਆ ਹੋਵੇ। ਜੇਕਰ ਗੱਲ ਕਰੀਏ ਤਾਂ ਮਜੀਠਾ ਵਿਖੇ ਸ੍ਰੀਮਤੀ ਸੋਨਮ ਆਈ ਏ ਐਸ ਐਸ ਡੀ ਐਮ ਮਜੀਠਾ ਵੱਲੋਂ ਪੰਜਾਹ ਸਾਲਾਂ ਤੋਂ ਉੱਪਰ ਦੀਆਂ ਆਂਗਣਵਾੜੀ ਵਰਕਰਾਂ ਦਾ ਸਨਮਾਨ ਕੀਤਾ ਗਿਆ। ਇਸ ਵਿੱਚ ਇੱਕ ਸੌ ਪੰਜਾਹ ਤੋਂ ਵੱਧ ਵਰਕਰਾਂ ਅਤੇ ਕਰੀਬ ਪੰਜਾਹ ਤੋਂ ਉੱਪਰ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦਾ ਸਨਮਾਨ ਕੀਤਾ ਗਿਆ। ਸ੍ਰੀਮਤੀ ਸੋਨਮ ਆਈ ਏ ਐਸ ਐਸ ਡੀ ਐਮ ਮਜੀਠਾ ਜੀ ਵੱਲੋਂ ਬਹੁਤ ਵਧੀਆ ਸੂਟ ਦੇ ਕੇ ਸਨਮਾਨਿਤ ਕੀਤਾ ਗਿਆ। ਸ੍ਰੀਮਤੀ ਸੋਨਮ ਆਈ ਏ ਐਸ ਜੀ ਵੱਲੋਂ ਗੱਲਬਾਤ ਦੌਰਾਨ ਦੱਸਿਆ ਗਿਆ ਕਿ ਇਹ ਸਨਮਾਨ ਇਸ ਲਈ ਕੀਤਾ ਗਿਆ ਹੈ ਕਿਉਂਕਿ ਪੰਜਾਹ ਸਾਲਾਂ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਛੋਟੇ-ਛੋਟੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਇਹਨਾਂ ਵਰਕਰਾਂ ਦੇ ਹਿੱਸੇ ਆਇਆ ਹੈ ਅਤੇ ਇਹ ਵਰਕਰ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹਨ। ਇਸੇ ਲਈ ਇਹਨਾਂ ਆਂਗਣਵਾੜੀ ਵਰਕਰਾਂ ਨੂੰ ਅੱਜ ਇਹ ਸਨਮਾਨ ਦੇ ਕੇ ਉਹ ਅਤਿਅੰਤ ਖੁਸ਼ੀ ਮਹਿਸੂਸ ਕਰ ਰਹੇ ਹਨ। ਇਸ ਮੌਕੇ ਆਂਗਣਵਾੜੀ ਵਰਕਰਾਂ ਦਾ ਸਨਮਾਨ ਕਰਦਿਆਂ ਇਹ ਬਹੁਤ ਵਧੀਆ ਪ੍ਰੋਗਰਾਮ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸੰਪੂਰਨ ਹੋਇਆ ਅਤੇ ਆਂਗਣਵਾੜੀ ਵਰਕਰਾਂ ਦੇ ਚਿਹਰਿਆਂ ਤੇ ਵੀ ਇੱਕ ਵੱਖਰੀ ਮੁਸਕਾਨ ਸੀ।
ਹਾਂਜੀ ਮੈਮ, ਅੱਜ ਜਿਹੜਾ ਆਪਣਾ ਪ੍ਰੋਗਰਾਮ ਕੀਤਾ, ਕੀ ਇਹਦਾ ਮਕਸਦ ਕੀ ਸੀਗਾ ਜੀ?
ਇਹ ਪ੍ਰੋਗਰਾਮ ਵਿਸ਼ੇਸ਼ ਰੂਪ ਨਾਲ ਜਿਹੜੇ ਸਾਡੇ ਆਂਗਨਵਾੜੀ ਵਰਕਰਸ ਨੇ, ਜਿਹੜੀਆਂ ਕਿ ਬਜ਼ੁਰਗ ਔਰਤਾਂ ਨੇ, ਜਿਹੜੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਸਨਮਾਨਿਤ ਕਰਨ ਲਈ ਕੀਤਾ ਗਿਆ ਸੀ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਓਵਰ ਟਾਈਮ ਸਮਾਜ ਵਿੱਚ ਆਪਾਂ ਬਜ਼ੁਰਗਾਂ ਨੂੰ ਉਹ ਵੈਲਿਊ ਨਹੀਂ ਦੇ ਪਾ ਰਹੇ ਜੋ ਦੇਣੀ ਚਾਹੀਦੀ ਹੈ, ਤੇ ਆਂਗਨਵਾੜੀ ਵਰਕਰ ਸਪੈਸ਼ਲੀ ਬੱਚਿਆਂ ਲਈ ਬਹੁਤ ਮਿਹਨਤ ਕਰਦੀਆਂ ਨੇ ਪਿੰਡਾਂ ਜਾ ਕੇ, ਤਾਂ ਇਹ ਸਾਡੇ ਵੱਲੋਂ ਇੱਕ ਤਰੀਕੇ ਨਾਲ ਉਹਨਾਂ ਨੂੰ ਸਨਮਾਨ ਕਰਨ ਦਾ ਮੌਕਾ ਮਿਲੇ, ਤਾਂ ਅਸੀਂ ਸੋਚਿਆ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਉਹ ਕਿੰਨਾ ਇੰਪੋਰਟੈਂਟ ਕੰਮ ਕਰ ਰਹੇ ਨੇ। ਨਾਲ ਦੀ ਨਾਲ ਅਸੀਂ ਜਿਹੜੇ ਸਾਡੇ ਆਫਿਸ ਦੇ ਵਰਕਰਸ ਜਿਹੜੇ ਬਹੁਤ ਚੰਗੀ ਤਰ੍ਹਾਂ ਕੰਮ ਕਰਦੇ ਨੇ ਸਾਰੇ ਡਿਪਾਰਟਮੈਂਟਾਂ ਦੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਹੈ। ਇਹਦੇ ਸਾਨੂੰ ਰੈੱਡ ਕਰਾਸ ਨੇ ਸਾਡੀ ਸਹਾਇਤਾ ਕੀਤੀ, ਜਿਹੜੀ ਵੀ ਮਾਲੀ ਸਹਾਇਤਾ ਸੀ ਉਹਨਾਂ ਵੱਲੋਂ ਕੀਤੀ ਗਈ, ਤੇ ਡੀਸੀ ਮੈਮ ਤੋਂ ਅਸੀਂ ਅਪਰੂਵਲ ਲੈ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਐਂਡ ਹੋਪਫੁਲੀ ਇਸ ਤੋਂ ਲੋਕਾਂ ਨੂੰ ਉਤਸ਼ਾਹਤ ਉਤਸ਼ਾਹਨਾ ਵੀ ਮਿਲੇਗੀ ਕਿ ਉਹ ਹੋਰ ਵਧੀਆ ਕੰਮ ਕਰ ਪਾਣ ਤੇ ਬਾਕੀ ਲੋਕਾਂ ਨੂੰ ਵੀ ਇਨਕਰੇਜਮੈਂਟ ਮਿਲੇਗੀ। Thank you.